ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪੋ ਆਪਣੇ ਘਰਾਂ ਦੇ ਵਿੱਚ। ਅੱਜ ਮੈਂ ਆ ਗਈ ਹੁਣ ਕਿਚਨ ਦੇ ਵਿੱਚ। ਸਵੇਰੇ ਉੱਠੇ, ਉੱਠ ਕੇ ਆਪਾਂ ਨਹਾ ਧੋ ਕੇ ਆਪਾਂ ਜੋ ਰੱਬ ਦਾ ਨਾਮ ਲੈਂਦੇ ਲੈ ਕੇ, ਤੇ ਉਸ ਤੋਂ ਬਾਅਦ ਆਪਾਂ ਰਾਜੇ ਨੂੰ ਖਾਣਾ ਖੁਣਾ ਦਿੱਤਾ ਸੀ। ਖਾਣਾ ਖੁਣਾ ਦੇ ਕੇ ਤੇ ਆਪਾਂ ਚੱਲ ਗਏ ਕੰਮ ਤੇ। ਕੰਮ ਤੋਂ ਆ ਕੇ ਹੁਣ ਵਾਪਸ ਆਏ। ਹੁਣ ਆਪਾਂ ਬਣਾਈ ਸੀ ਚਾਹ, ਚਾਹ ਪਾਣੀ ਪੀ ਲਿਆ ਤੇ ਹੁਣ ਆਪਣਾ ਉਹੀ ਕੰਮ, ਫੇਰ ਆ ਗਏ ਆਪਾਂ ਕਿਚਨ ਦੇ ਵਿੱਚ। ਹੁਣ ਆਪਾਂ ਲਾਵਾਂਗੇ, ਅੱਜ ਮੇਰੀ ਕੱਲੀ ਧਰੀ ਹੈ ਛੋਲਿਆਂ ਦੀ ਦਾਲ, ਤੇ ਉਹਨੂੰ ਮੈਂ ਲਗਾਉਂਗੀ ਤੜਕਾ ਤੇ ਨਾਲੇ ਮੈਂ ਮਾਰੂੰਗੀ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਹੁਣ ਮੈਂ ਕੱਟਣ ਲੱਗੀ ਹਾਂ ਪਿਆਜ਼। ਪਿਆਜ਼ ਕੱਟ ਕੇ ਤੇ ਲਸਣ ਛਿੱਲ ਕੇ ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਤੜਕਾ ਲਾ ਕੇ ਤੇ ਫਿਰ ਨਾਲੇ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੀ ਰਹੂੰ। ਤੇ ਕੀ ਹਾਲ ਚਾਲ, ਕਿਵੇਂ ਸਾਡਾ? ਅੱਜ ਵੈਦਰ ਬਹੁਤ ਸੋਹਣਾ ਆ। ਅੱਜ ਵੈਦਰ 'ਚ ਬਹੁਤ ਸੋਹਣੀ ਧੁੱਪ ਲੱਗੀ ਆ ਤੇ ਠੰਡ ਵੀ ਹੈ ਨਹੀਂ ਗੀ, ਥੋੜ੍ਹੀ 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 ਠੰਡ ਆ, ਪਰ ਇੰਨੀ ਜ਼ਿਆਦਾ ਠੰਡ ਨਹੀਂ ਹੈਗੀ। ਤੇ ਬਹੁਤ ਸੋਹਣਾ ਦਿਨ ਹੈਗਾ ਅੱਜ ਲੱਗਿਆ ਹੋਇਆ ਤੁਹਾਡਾ। ਤੇ ਤੁਸੀਂ ਦੱਸੋ ਤੁਹਾਡੇ ਦਿਨ ਕਿਹੋ ਜਿਹੇ ਆ? ਤੇ ਮੈਂ ਹੈਗੀ ਯੂਕੇ ਦੇ ਵਿੱਚ। ਯੂਕੇ ਦੇ ਵਿੱਚ ਮੈਨੂੰ ਰਹਿੰਦੀ ਨੂੰ ਹੋ ਗਏ ਆ 35 ਸਾਲ। ਤੇ ਆਪਣੀ ਰਹਿਣੀ ਬਹਿਣੀ ਉਹੀ, ਸਾਰਾ ਕੁਝ ਉਹੀ, ਇੰਡੀਆ ਦਾ ਸਟਾਈਲ ਤੇ ਇੰਡੀਆ ਦਾ ਹੀ, ਇੰਡੀਆ ਵਾਂਗਰ ਹੀ ਆਪਾਂ ਹੈਗਾ ਆ, ਪਰ ਸਟਾਈਲ ਇੱਥੋਂ ਦੇ ਥੋੜ੍ਹੇ ਡਿਫਰੈਂਟ ਹੋ ਜਾਂਦੇ ਆ, ਪਰ ਆਪਾਂ ਉਹੀ ਪਿਓਰ ਪੰਜਾਬੀ ਤੇ ਉਹੀ ਦੇਸੀ ਤਰੀਕੇ ਵਾਲੇ, ਤੇ ਕੋਈ ਆਪਣੇ ਕੋਲੇ ਉਹ ਐਕਸਟਰਾ ਨਹੀਂ ਹੈਗਾ ਕਿ ਹਾਂ ਅਸੀਂ ਬਾਹਰਲੇ, ਅਸੀਂ ਨਹੀਂ। ਸਾਨੂੰ ਜੇ ਤੁਸੀਂ ਸਾਨੂੰ ਕਦੇ ਮੈਨੂੰ ਮਿਲੋਗੇ ਵੀ ਤਾਂ ਤੁਹਾਨੂੰ ਇਹ ਨਹੀਂ ਲੱਗਣਾ ਕਿ ਆਪਾਂ ਪੰਜਾਬ ਦੇ ਹੀ ਹੈਗੇ ਹਾਂ ਤੇ ਪੰਜਾਬ ਦੇ ਵਿੱਚ ਰਹਿਣ ਵਾਲੇ ਆ। ਤੇ ਬਸ ਮੇਰੀਆਂ ਉਹੀ ਪੰਜਾਬੀ ਗੱਲਾਂ ਤੇ ਦੇਸੀ ਗੱਲਾਂ, ਜਿਵੇਂ ਕਹਿੰਦੇ ਹੁੰਦੇ ਆ, ਮੈਂ ਹੈਪੀ ਹੈਗੀ ਹਾਂ ਕਿ ਮੈਂ ਪੰਜਾਬ ਦੇ ਵਿੱਚ ਦੀ ਬੋਰਨ ਆ ਤੇ ਪੰਜਾਬ ਨੂੰ ਪਿਆਰ ਕਰਦੀ ਹਾਂ, ਆਪਣੀ ਕੰਟਰੀ ਨੂੰ। ਤੇ ਗੇੜਾ ਵੱਜਦਾ ਰਹਿੰਦਾ ਇੰਡੀਆ ਦੇ ਵਿੱਚ ਵੀ ਤੇ ਬੜੇ ਚੰਗਾ ਲੱਗਦਾ ਜਦੋਂ ਆਪਣੀ ਕੰਟਰੀ 'ਚ ਆਉਂਦੇ ਹਾਂ ਤੇ ਪਿਆਰ ਲੱਗਦਾ, ਸਾਰਾ ਕੁਛ ਬੜਾ ਵਧੀਆ ਲੱਗਦਾ। ਤੇ ਪਰਮਾਤਮਾ ਨੇ ਕੀਤਾ ਤਾਂ ਫਿਰ ਜ਼ਰੂਰ ਗੇੜਾ ਮਾਰਾਂਗੇ। ਤੇ ਹੁਣ ਆਪਾਂ ਲੱਗਦੇ ਹਾਂ ਅੱਜ ਹੁਣ ਆਪਣਾ ਗੇੜਾ ਤੇ ਹੁਣ ਆਪਾਂ ਲੱਗਦੇ ਹਾਂ ਤੜਕਾ ਲਾਉਣ। ਮੈਂ ਲਾਉਣਾ ਹੈਗਾ ਲਸਣ ਤੇ ਆਪਾਂ ਇਹਦੇ ਵਿੱਚ ਸਾਰਾ ਕੁਛ ਪਾਉਂਦੇ ਆ ਤੇ ਲਸਣ, ਅਦਰਕ, ਮਿਰਚਾਂ, ਜਿੱਦਾਂ ਨੋਰਮਲ ਆਪਾਂ ਤੜਕਾ ਲਾਉਂਦੇ ਉਹ। ਤੇ ਮੈਨੂੰ ਪਤਾ ਲੱਗਾ ਕਿ ਹੁਣ ਜਿਹੜੇ ਹੈਗੇ ਆਪਣੇ ਆਹ ਚੱਲ ਰਹੇ ਵਰਤ ਵਗੈਰਾ ਚੱਲ ਰਹੇ ਆ, ਨਰਾਤੇ ਵਗੈਰਾ ਚੱਲ ਰਹੇ, ਇਹਨਾਂ ਦੇ ਵਿੱਚ ਲਸਣ ਤੇ ਪਿਆਜ਼ ਨਹੀਂ ਖਾਂਦੇ। ਤੇ ਮੈਨੂੰ ਇਹ ਚੀਜ਼ ਦਾ ਨਹੀਂ ਸੀ ਪਤਾ ਪਹਿਲਾਂ, ਹੁਣ ਮੈਨੂੰ ਪਤਾ ਲੱਗਾ ਕਿ ਇਹਨਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ, ਨਾ ਲਸਣ ਖਾਂਦੇ ਨਾ ਪਿਆਜ਼ ਖਾਂਦੇ ਆ। ਕਿਉਂਕਿ ਮੈਂ ਇੱਥੇ ਮੇਰੇ ਬਾਹਲਾ ਇੱਦਾਂ ਕੋਈ ਹੈ ਨਹੀਂ ਸੀ। ਹੁਣ ਮੇਰੇ ਕੋਲ ਇੱਕ ਸਟੂਡੈਂਟ ਫੈਮਿਲੀ ਹੈਗੀ ਹੈ, ਸਟੂਡੈਂਟ ਫੈਮਿਲੀ ਹੈ ਜਿਹੜੀ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦੀ ਹੈ ਤੇ ਉਹ ਬਹੁਤ ਨਾਈਸ ਹੈਗੇ ਆ ਸਾਡੇ ਨਾਲ, ਉਹਨਾਂ ਦੇ ਆਉਂਦੇ ਜਾਂਦੇ। ਤੇ ਉਹਨਾਂ ਨੇ ਉਹ ਹੁਣ ਉਹ ਨਰਾਤੇ ਕਰਕੇ ਤੇ ਉਹ ਇੱਦਾਂ ਕਰ ਰਹੇ ਹੈਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਅਸੀਂ ਪਿਆਜ਼ ਤੇ ਲਸਣ ਨਹੀਂ ਖਾਂਦੇ ਇੰਨੇ ਦਿਨ, ਤੇ ਪਰ ਉਹਨਾਂ ਦੇ ਖਾਣਾ ਜਿਹੜਾ ਉਹ ਬਹੁਤ ਵਧੀਆ ਬਣਾਉਂਦੇ ਆ। ਤੇ ਹੁਣ ਉਹ ਆਖਦੇ ਸੀ ਕਿ ਨਰਾਤਿਆਂ ਤੋਂ ਬਾਅਦ ਫਿਰ ਅਸੀਂ ਖਾਣਾ ਬਣਾਉਣਾ, ਤੁਸੀਂ ਉਸ ਦਿਨ ਸਾਡੇ ਖਾਣੇ 'ਤੇ ਜ਼ਰੂਰ ਆਇਓ। ਤੇ ਹੁਣ ਆਪਾਂ ਉਸ ਦਿਨ ਦੀ ਵੇਟ ਕਰਦੇ ਹੈਗੇ ਆ ਜਿੱਦੇ ਇਹਨਾਂ ਦੇ ਨਰਾਤੇ, ਨੌ ਨਰਾਤੇ ਖਤਮ ਹੋਣ, ਦੁਸਹਿਰੇ ਤੋਂ ਬਾਅਦ ਆਪਾਂ ਫਿਰ ਉਹਨਾਂ ਦੇ ਜਾ ਕੇ ਖਾਣਾ ਖਾਵਾਂਗੇ। ਤੁਹਾਨੂੰ ਦਿਖਾਊਂਗੀ, ਕੋਈ ਬਲੌਗ ਬਣਾਉਂਗੀ ਉਸ ਦਿਨ ਵੀ ਜਿੱਦਾਂ ਮੈਂ ਉਹਨਾਂ ਦੇ ਘਰ ਜਾਣਾ। ਤੇ ਬਹੁਤ ਅੱਛੀ ਫੈਮਿਲੀ ਹੈਗੀ ਆ ਤੇ ਅਸੀਂ ਮਤਲਬ ਆਮ ਹੀ ਲੰਘਦੇ ਕਰਦੇ ਕਦੇ ਕਦੇ ਜਿੱਦੇ ਸਾਡੇ ਕੋਲ ਮੌਕਾ ਲੱਗੇ।
ਆਪਾਂ ਚਾਹ ਪੀਣ ਚਲੇ ਜਾਈਦਾ ਤੇ ਉਹਨਾਂ ਦੇ ਹੁੰਦਾ, ਉਹ ਵੀ ਆ ਜਾਂਦੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਅਸੀਂ ਕਦੇ ਕਿਸੇ 'ਚ ਫਰਕ ਨਹੀਂ ਕੀਤਾ, ਕੋਈ ਵੀ ਧਰਮ, ਆਪਾਂ ਕਦੇ ਧਰਮ ਤੇ ਯਕੀਨ ਨਹੀਂ ਕਰਦੇ। ਲਓ ਜੀ, ਜਿਨ੍ਹਾਂ ਨੂੰ ਮੈਂ ਯਾਦ ਕਰਦੀ ਹੁਣੇ ਤੁਹਾਡੇ ਹਾਲੇ ਇੱਕ ਸੈਕਿੰਡ ਪਹਿਲਾਂ ਮੈਂ ਕਹਿੰਦੀ ਹੁਣ ਫੋਨ ਵੱਜਿਆ ਤੇ ਉਹਦੇ ਮੈਸੇਜ ਆ ਗਿਆ ਕਿ ਅਸੀਂ ਆਂਟੀ ਜੀ ਅਸੀਂ ਆਉਣ ਲੱਗੇ ਹਾਂ ਤੁਹਾਡੇ ਘਰੇ ਚਾਹ ਪੀਣ। ਤੇ ਦੇਖ ਲਓ, ਜਦੋਂ ਆਪਾਂ ਯਾਦ ਕਰੋ ਤੇ ਕਿਸੇ ਨੂੰ ਤੇ ਉਹ ਆਪਣੇ ਉਹ ਮੂਹਰੇ ਉਹੀ ਆ ਜਾਂਦਾ, ਵੱਡੀ ਉਮਰ ਕਰੇ ਇਹਨਾਂ ਦੀ। ਤੇ ਹੁਣ ਇਹ ਬਸ ਅਜੇ ਮੈਂ ਯਾਦ ਹੀ ਕਰਦੀ ਸੀਗੀ ਕਿ ਮੈਂ ਕਿਹਾ ਚਲੋ ਵੀ ਹੁਣ ਆਪਾਂ ਉਹਨਾਂ ਦੇ ਘਰ ਚਾਹ ਪੀਣ ਤੇ ਜਾਈਦਾ, ਵੀ ਨਰਾਤਿਆਂ ਤੋਂ ਬਾਅਦ ਆਪਾਂ ਉਹਨਾਂ ਦੇ ਘਰ ਜਾ ਕੇ ਆਵਾਂ। ਜਦ ਹੀ ਫੋਨ ਵੱਜ ਗਿਆ ਕਿ ਉਹਨਾਂ ਦਾ ਕਿ ਅਸੀਂ ਅੱਜ ਮੇਰੀ ਛੁੱਟੀ ਹੈ ਤੇ ਆਂਟੀ ਮੈਂ ਤੁਹਾਡੇ ਘਰੇ ਚਾਹ ਪੀਣ ਆਉਣ ਲੱਗਿਆ। ਤੇ ਦੇਖੋ ਅੰਜਲ ਦੀ ਗੱਲ ਤਾਂ ਹੀ ਕਹਿੰਦੇ ਹੁੰਦੇ ਨਾ, ਹੁਣੇ ਯਾਦ ਕੀਤਾ ਵੱਡੀ ਉਮਰ ਹੋਵੇ ਉਹਦੀ। ਤੇ ਉਵੇਂ ਹੁਣ ਮੈਂ ਪਹਿਲਾਂ ਪਹਿਲਾਂ ਤੜਕਾ ਸ਼ਾਇਦ ਲਾ ਵੀ ਨਾ ਜਾਵੇ, ਆ ਵੀ ਨਾ ਜਾਵੇ, ਤੇ ਮੈਂ ਲਗਾ ਦਿਆਂ ਤੜਕਾ ਫਟਾਫਟ। ਤੇ ਉਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਜਦੋਂ ਆਉਂਦਾ ਆ ਤੇ ਆਪਾਂ ਫਿਰ ਚਾਹ ਫੇਰ ਬਣਾਵਾਂਗੇ। ਆਪਾਂ ਇੱਕ ਵਾਰ ਚਾਹ ਪੀ ਲਈ ਆ ਤੇ ਹੁਣ ਫੇਰ ਚਾਹ ਬਣਾਵਾਂਗੇ ਜਦੋਂ ਆਉਂਦਾ ਆ। ਤੇ ਮੈਨੂੰ ਪਤਾ ਨਹੀਂ ਵੀ ਦੋਨੇ ਜਾਣੇ ਆ ਰਹੇ ਆ, ਫੈਮਿਲੀ ਆ ਰਹੀ ਹੈ ਜਾਂ ਇਕੱਲਾ ਹੀ ਆ ਰਿਹਾ ਹੈ, ਕਿਉਂਕਿ ਕੰਮਾਂ ਵਾਲਿਆਂ ਦਾ ਤੁਹਾਨੂੰ ਪਤਾ ਵੀ ਇੱਥੇ ਹਰ ਇੱਕ ਦੀ ਇੱਕ ਅੱਧੀ ਸ਼ਿਫਟ ਤਾਂ ਹੁੰਦੀ ਹੋਈ ਹੈ, ਕੰਮਾਂ ਵਾਲੇ ਤਾਂ ਬਿਜ਼ੀ ਹੁੰਦੇ ਆ। ਤੇ ਚਲੋ ਅੱਜ ਆਪਾਂ ਹੁਣ ਤੜਕਾ ਲਾ ਲੈਂਦੇ ਜੀ। ਯਹਾਂ ਬਸ ਜਿੰਨਾ ਚਿਰ ਉਹ ਨਹੀਂ ਆਉਂਦਾ ਉਨਾ ਚਿਰ ਆਪਾਂ ਲੱਗੇ ਤੜਕਾ ਲਾਉਣ। ਆ ਲਓ ਜੀ, ਆਪਾਂ ਪਾ ਲਿਆ ਇਹਦੇ ਵਿੱਚ ਜੀਰਾ ਤੇ ਆਪਾਂ ਇਹਦੇ ਵਿੱਚ ਪਾਇਆ ਕੜੀ ਪੱਤਾ ਤੇ ਇਹਨੂੰ ਮਾੜਾ ਜਿਹਾ ਭੁੰਨੂਗੀ। ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਲਸਣ ਤੇ ਅਦਰਕ। ਉਹ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਬਣਾਵਾਂਗੇ, ਭੁੰਨਾਂਗੇ। ਇਕੱਲੇ ਬਣਾ ਰਹੀ ਮੈਂ ਛੋਲਿਆਂ ਦੀ ਦਾਲ, ਜਿਹੜੀ ਕਿ ਇੰਡੀਆ 'ਚ ਆਪਾਂ ਗਰਮੀ ਦੇ ਵਿੱਚ ਬਣਾਉਂਦੇ ਆ ਇਕੱਲੇ ਛੋਲਿਆਂ ਦੀ ਦਾਲ ਨੂੰ ਨਾ। ਤੇ ਅੱਜ ਫਿਰ ਮੇਰਾ ਜੀ ਕੀਤਾ, ਮੈਂ ਕਿਹਾ ਮੈਂ ਵੀ ਅੱਜ ਛੋਲਿਆਂ ਦੀ ਦਾਲ ਬਣਾਵਾਂ। ਮੈਨੂੰ ਲੱਗਦਾ ਅਸੀਂ ਤਾਂ ਬਹੁਤ ਬਹੁਤ ਚਿਰ ਪਹਿਲਾਂ ਕਿਤੇ ਬਣਾਈ ਆ, ਨਹੀਂ ਬਣਾਈ ਕਦੇ। ਮਹਾਂ ਛੋਲਿਆਂ ਦੀ ਦਾਲ ਬਣਾਉਂਦੇ ਆ ਪਰ ਜਾਂ ਮੂੰਗੀ ਮਸਰੀ ਜ਼ਰੂਰ ਬਣਾ ਲੈਂਦੇ ਹਾਂ, ਪਰ ਇਕੱਲੇ ਛੋਲਿਆਂ ਦੀ ਦਾਲ ਮੈਂ ਬਣਾਈ ਨਹੀਂ ਕਦੇ। ਤੇ ਹੁਣ ਆਪਾਂ ਬਣਾਉਣੇ ਅੱਜ ਇਕੱਲੇ ਛੋਲਿਆਂ ਦੀ ਦਾਲ, ਨਾਲ ਬਣੀ ਪਈ ਚਟਨੀ ਆਪਣੀ, ਤੇ ਨਾਲ ਖਾਵਾਂਗੇ ਚਟਨੀ। ਤੇ ਨਾਲ ਆਪਣੇ ਕੋਲੇ ਅੱਜ ਰੋਟੀ ਹੋਊਗੀ। ਨਹੀਂ, ਕਿਹੜੀ ਰੋਟੀ ਹੋਊਗੀ? ਨੋਰਮਲ ਰੋਟੀ ਤਾਂ ਅਸੀਂ ਨਹੀਂ ਖਾਵਾਂਗੇ ਅੱਜ। ਫਿਰ ਮੈਨੂੰ ਲੱਗਦਾ ਆਪਣੀ ਰੋਟੀ ਦੂਜੀ ਹੋਊਗੀ ਜਿਹੜੀ ਜਵਾਰ ਦੇ ਆਟੇ ਦੀ। ਤੇ ਜੇ ਖਾਣੀ ਹੈ ਜਵਾਰ ਦੇ ਆਟੇ ਦੀ ਰੋਟੀ ਬਣਾਵਾਂਗੇ, ਤੇ ਜੇ ਨਹੀਂ ਖਾਣੀ ਤਾਂ ਫਿਰ ਆਪਾਂ ਉਹਦੇ ਨਾਲ ਕੋਈ ਹੋਰ ਚੌਲ ਵਗੈਰਾ ਵੀ ਬਣਾ ਸਕਦੇ ਹਾਂ, ਕੁਛ ਵੀ ਬਣਾ ਸਕਦੇ ਹਾਂ ਨਾ। ਇਹ ਮੈਂ ਮੋਟੇ ਮੋਟੇ ਕੱਟ ਕੇ ਪਾ ਰਹੀ ਹਾਂ ਅੱਜ। ਤੇ ਅਦਰਕ ਤੇ ਲਸਣ ਮੋਟਾ ਮੋਟਾ ਕੱਟਿਆ ਅੱਜ ਮੈਂ, ਬਾਹਲਾ ਬਰੀਕ ਨਹੀਂ ਕੀਤਾ। ਤੇ ਮੈਂ ਕਿਹਾ ਦਾਲ ਦੇ ਵਿੱਚ ਥੋੜਾ ਸੋਹਣਾ ਲੱਗਦਾ ਨਾ ਉੱਤੇ ਉੱਤੇ ਤੁਰਿਆ ਫਿਰਦਾ। ਅੱਜ ਸਪੈਸ਼ਲੀ ਅਦਰਕ ਤੇ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ? ਘਰ ਦੇ ਕੰਮ ਤੁਹਾਨੂੰ ਪਤਾ ਹੀ ਕੁਛ ਆ। ਹੁਣ ਮੈਂ ਕਿੰਨੇ ਵੱਜ ਗਏ? 1 ਵੱਜ ਗਿਆ, 1 ਵੱਜ ਗਿਆ ਤੇ ਹੁਣ ਮੈਂ ਇਹਨੂੰ ਬਣਾਉਣਾ ਆ। ਜਦ ਨੂੰ ਮੁੰਡੇ ਨੇ ਆ ਜਾਣਾ, ਫਿਰ ਚਾਹ ਚੂਹ ਬਣਾਵਾਂਗੇ, ਪੀਵਾਂਗੇ, ਫਿਰ 10 ਮਿੰਟ ਉਹਨਾਂ ਨਾਲ ਗੱਲਾਂ ਮਾਰਾਂਗੇ। ਉਹ ਤੋਂ ਬਾਅਦ ਫਿਰ ਬਸ ਆਪਣੀ ਰੋਟੀ ਦਾ ਟਾਈਮ ਹੈ, ਰੋਟੀ ਪਾਣੀ ਖਾਵਾਂਗੇ, ਕਿਉਂਕਿ ਸਾਡਾ ਟਾਈਮ ਹੁੰਦਾ 5 ਵਜੇ, 4 ਵਜੇ ਤੋਂ ਵਿੱਚ ਵਿੱਚ, 4 ਤੋਂ 5 ਦੇ ਵਿੱਚ ਵਿੱਚ ਰੋਟੀ ਦਾ। ਰੋਟੀ ਖਾ ਕੇ ਫਿਰ ਅਸੀਂ ਬਸ ਤੁਰ ਪੈਣਾ ਹੁੰਦਾ ਕੰਮ ਤੇ। ਕੰਮ ਤੋਂ ਫਿਰ ਅਸੀਂ ਮੁੜ ਕੇ ਆਵਾਂਗੇ 9 ਵਜੇ। ਤੇ 9 ਵਜੇ ਆਣ ਕੇ ਬਸ ਫਿਰ ਸਾਡਾ ਹੁੰਦਾ ਵੀ ਅਸੀਂ ਜੇ ਤਾਂ ਬਾਹਲੀ ਭੁੱਖ ਲੱਗੀ ਆ ਤਾਂ ਕੁਛ ਖਾ ਲੈਣਾ ਮਾੜਾ ਮੋਟਾ, ਨਹੀਂ ਤਾਂ ਫਿਰ ਆਪਾਂ ਚਾਹ ਹੀ ਬਣਾਉਂਦੇ ਹੁੰਦੇ ਹਾਂ। ਚਾਹ ਅਸੀਂ ਚਾਹ ਨਹੀਂ ਉਸ ਟਾਈਮ ਤੇ ਪੀਂਦੇ, ਉਸ ਟਾਈਮ ਤੇ ਮੈਂ ਬਣਾਉਂਦੀ ਹੁੰਦੀ ਹਾਂ ਸੌਂਫ ਪਾ ਕੇ ਪਾਣੀ, ਸੌਂਫ ਵਾਲਾ ਪਾਣੀ ਪਾ ਕੇ। ਤੇ ਜੇ ਆਪਾਂ ਕਈ ਤਾਂ ਸੌਂਫ ਵਾਲਾ ਉੱਦਾਂ ਹੀ ਪਾਣੀ ਪੀ ਲੈਂਦੇ, ਜੇ ਤੁਹਾਨੂੰ ਸੌਂਫ ਵਾਲਾ ਪਾਣੀ ਨਹੀਂ ਸਹੀ ਲੱਗਦਾ ਉੱਦਾਂ ਪੀਣਾ, ਤਾਂ ਫਿਰ ਇੱਕ ਚਮਚਾ ਉਹਦੇ ਵਿੱਚ ਦੁੱਧ ਦਾ ਪਾ ਲਈਦਾ। ਤੇ ਫਿਰ ਮੈਂ ਉਹ ਰਾਤ ਨੂੰ ਬਣਾ ਕੇ ਉਹ ਪੱਕਾ ਪੀਂਦੀ ਹਾਂ। ਚਾਹ ਨਹੀਂ ਪੀਂਦੀ, ਪਰ ਉਹ ਸੌਂਫ ਵਾਲਾ ਪਾਣੀ ਜ਼ਰੂਰ ਪੀਂਦੀ ਹੁੰਦੀ ਹਾਂ। ਬਸ ਇੱਦਾਂ ਦੀ ਸਾਡੀ ਰੂਟੀਨ ਆ, ਸਾਰੇ ਦਿਨ ਐਵਰੀਡੇ ਦਾ ਕੰਮ ਆ, 7 ਦਿਨ ਚੱਲ ਜਾਂਦੇ ਆ, ਬਸ ਆਹੀ ਕੁਛ ਕਰਦੇ ਹੈਗੇ ਆ। ਕੰਮ ਤੋਂ ਘਰੇ, ਘਰੋਂ ਕੰਮ ਤੇ, ਸਾਰੀ ਦੁਨੀਆ ਹੀ ਬਿਜ਼ੀ ਆ, ਇਕੱਲੇ ਅਸੀਂ ਤਾਂ ਨਹੀਂ ਹੈਗੇ ਨਾ। ਤੇ ਪਰ ਸਾਡੀ ਕੱਲ੍ਹ ਨੂੰ ਹੈਗੀ ਛੁੱਟੀ, ਤੇ ਕੱਲ੍ਹ ਨੂੰ ਅਸੀਂ ਹੈਗਾ ਘੁੰਮਣਾ ਫਿਰਨਾ। ਕੱਲ੍ਹ ਨੂੰ ਅਸੀਂ 2 ਕੁ ਘੰਟੇ, ਮਤਲਬ ਸਵੇਰ ਨੂੰ ਅਸੀਂ ਉੱਠ ਕੇ ਪਹਿਲਾਂ ਗੁਰੂ ਘਰ ਜਾਂਦੇ, ਸੰਡੇ ਆ ਗਿਆ ਕੱਲ੍ਹ ਨੂੰ, ਗੁਰੂ ਘਰ ਜਾਵਾਂਗੇ। ਗੁਰੂ ਘਰ ਤੋਂ ਬਾਅਦ ਮੱਥਾ ਟੇਕ ਕੇ ਫਿਰ ਥੋੜ੍ਹਾ ਜਿਹਾ ਚਿਰ ਲਈ ਕੰਮ ਤੇ ਜਾਵਾਂਗੇ, ਘੰਟੇ 2 ਘੰਟੇ ਲਈ। ਫਿਰ ਉਹ ਤੋਂ ਬਾਅਦ ਸਾਡੀ ਹੋਊਗੀ ਛੁੱਟੀ, ਤੇ ਫਿਰ ਆਪਾਂ ਘੁੰਮਾਂ ਫਿਰਾਂਗੇ, ਦੇਖਦੇ ਹਾਂ ਆਪਾਂ ਕਿੱਧਰ ਨੂੰ ਚੱਲੇ ਹਾਂ। ਤੇ ਤੁਹਾਨੂੰ ਵੀ ਸੈਰ ਕਰਾਊਂ, ਜਿੱਧਰ ਨੂੰ ਮੈਂ ਜਾਊਂ ਉੱਧਰ ਨੂੰ ਤੁਹਾਡੀ ਵੀ ਸੈਰ ਕਰਾਊਂਗੀ ਨਾਲ। ਬਸ ਐਸੇ ਤਰ੍ਹਾਂ ਹੀ ਸਾਡੀ ਸਾਰੀ ਦਿਹਾੜੀ ਲੰਘ ਜਾਂਦੀ ਆ। ਯੂਕੇ ਦੇ ਵਿੱਚ ਲਾਈਫ ਤੁਹਾਨੂੰ ਪਤਾ ਇੱਦਾਂ ਦੀ ਹੋਈ ਆ, ਹਰ ਕੋਈ ਕੰਮਾਂ ਤੇ ਹੈਗੇ ਬਿਜ਼ੀ ਹੁੰਦੇ ਆ, ਹਰ ਕੰਮ ਤੋਂ ਬਿਨਾਂ ਕਿਸੇ ਦਾ ਸਰਦਾ ਕੋਈ ਨਹੀਂ। ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਫਿਰ ਤੁਹਾਡਾ ਊਂ ਨਹੀਂ ਸਰਦਾ। ਤੇ ਕੰਮ ਕਰਨਾ ਪੈਂਦਾ ਹੈ ਤੁਹਾਨੂੰ, ਹਰ ਇੱਕ ਨੂੰ ਹੀ ਕਰਨਾ ਪੈਂਦਾ, ਇੱਕ ਨਹੀਂ ਹੈਗਾ। ਫੈਮਿਲੀ ਦੇ ਵਿੱਚ ਜੇ 10 ਜੀ ਆ ਤਾਂ ਤੁਹਾਨੂੰ ਦਸੇ ਹੀ ਕੰਮ ਕਰਦੇ ਆ। ਇੱਥੇ ਇਹ ਚੀਜ਼ਾਂ ਦੀ ਬਹੁਤ ਮੌਜ ਆ, ਜਿੰਨੇ ਜੀ ਆਪੋ ਆਪਣਾ ਕੰਮ ਕਰਦੇ ਤੇ ਆਪੋ ਆਪਣਾ ਕਮਾਉਂਦੇ ਤੇ ਖਾਂਦੇ, ਜਿਵੇਂ ਕਹਿ ਦੋ। ਤੇ ਪਰ ਇਹ ਆਪਣੇ ਇੰਡੀਆ 'ਚ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਕੰਮ। ਲਓ ਜੀ, ਮੇਰਾ ਤੜਕਾ ਬਣਦਾ। ਹਾਂਜੀ, ਆਪਣਾ ਤੜਕਾ ਲੱਗ ਗਿਆ ਤੇ ਬਸ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਤੇ ਟਮਾਟੋ, ਮੇਰੇ ਕੋਲ ਟਮਾਟੋ ਟੀਨ ਪਾਉਣ ਲੱਗੀ ਅੱਜ ਮੈਂ। ਨੋਰਮਲੀ ਟਮਾਟੋ, ਫਰੈਸ਼ ਟਮਾਟੋ ਪਾਉਂਦੇ ਹੁੰਦੇ ਆ, ਤੇ ਪਰ ਅੱਜ ਮੈਂ ਟਮਾਟੋ ਟੀਨ ਪਾਉਣੇ ਦਾਲ ਦੇ ਵਿੱਚ, ਥੋੜ੍ਹਾ ਜਿਹਾ ਕਲਰ ਮੈਨੂੰ ਲੱਗਦਾ ਹੁੰਦਾ ਕਿ ਇਹਦੇ ਨਾਲ ਸੋਹਣਾ ਆ ਜਾਂਦਾ। ਤੇ ਟੀ-ਸ਼ਰਟ ਕੱਪੜੇ ਮੈਂ ਚੇਂਜ ਕਰਕੇ ਟੀ-ਸ਼ਰਟ ਚੇਂਜ ਕਰੀ, ਤੁਸੀਂ ਕਹੋਗੇ ਪਤਾ ਨਹੀਂ ਇਹ। ਤੇ ਉਹ ਇੱਕ ਪਹਿਲਾਂ ਬਾਹਰ ਸਵੇਰੇ ਬਹੁਤ ਠੰਡ ਸੀਗੀ ਤੇ ਮੋਟੀ ਕੋਟੀ ਪਾਈ ਹੋਈ ਸੀ ਮੇਰੇ, ਤੇ ਹੁਣ ਇੱਥੇ ਕਿਚਨ 'ਚ ਖੜੀ ਕਰਕੇ ਥੋੜ੍ਹਾ ਗਰਮੀ ਆ ਗਈ ਮੈਨੂੰ, ਤੇ ਇਸ ਕਰਕੇ ਫਿਰ ਮੈਂ ਹੁਣ ਟੀ-ਸ਼ਰਟ ਚੇਂਜ ਕਰਕੇ ਆ ਗਈ, ਕੋਟੀ ਚੇਂਜ ਕਰਕੇ ਆ ਗਈ। ਇਸ ਕਰਕੇ ਹੁਣ ਮੈਂ ਇਹੀ ਹੈ। ਤੇ ਮੈਂ ਤੜਕਾ ਆਪਣਾ ਬਣ ਗਿਆ ਤੇ ਇਹਦੇ ਨਾਲ ਅਸੀਂ ਕੀ ਖਾਣਾ ਆ?
ਜਾਂ ਤਾਂ ਮੈਂ ਆਹ ਬਣਾਉਂਗੀ ਇਹਨਾਂ ਨਾਲ, ਜਾਂ ਫਿਰ ਆਪਾਂ ਰੋਟੀ ਬਣਾਵਾਂਗੇ, ਜਾਂ ਜਵਾਰ ਦੀ ਰੋਟੀ ਬਣਾਉਂਗੀ। ਤੇ ਜਿਹੜਾ ਵੀ ਕੋਈ ਸਹੀ ਲੱਗਿਆ। ਤੇ ਚੌਲ ਉਦੋਂ ਬਣਾਉਂਦੇ ਆ, ਘੱਟ ਬਣਾਉਂਦੇ ਆ ਆਪਾਂ, ਪਰ ਚੌਲ ਵੀ ਖਾ ਲਈਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਸ਼ਿਸ਼ ਕਰਦੇ ਨੇ ਕਿ ਹੈਲਥੀ ਹਿਸਾਬ ਨਾਲ, ਜਿੱਦਾਂ ਕਿ ਆਪਣਾ ਭਾਰ ਨਾ ਬਾਹਲਾ ਵਧੇ, ਹੈ ਨਾ, ਤੇ ਉਹ ਹਿਸਾਬ ਨਾਲ ਥੋੜ੍ਹਾ ਜਿਹਾ ਸਿਹਤ ਲਈ ਆਪਣੇ ਪ੍ਰੋਟੀਨ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲਦਾ ਰਹੇ ਸਿਹਤ ਦੇ ਵਿੱਚ। ਤੇ ਉਹ ਚੀਜ਼ਾਂ ਦੇ ਕੰਟਰੋਲ, ਉਹ ਚੀਜ਼ਾਂ ਨੂੰ ਦੇਖ ਦੇਖ ਕੇ ਰੱਖ ਕੇ, ਖਿਆਲ ਰੱਖ ਕੇ ਆਪਾਂ ਖਾਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇਹ 'ਚ ਪ੍ਰੋਟੀਨ ਜ਼ਿਆਦਾ ਆ, ਇਹ 'ਚ ਕੀ ਚੀਜ਼। ਤੇ ਮੈਦੇ ਤੋਂ ਮੈਂ ਕਾਫੀ ਅਵੋਇਡ ਕਰਦੀ ਹਾਂ ਕਿ ਮੈਦਾ ਜਿੰਨਾ ਨਾ ਖਾਧਾ ਜਾਵੇ ਉਨਾ ਹੀ ਸਹੀ ਆ। ਤੇ ਆਪਾਂ ਇੱਕ ਹੁਣ ਜਿਵੇਂ ਸੌਂਫ ਦਾ ਪਾਣੀ ਤੁਹਾਨੂੰ ਕਹਿੰਦੀ, ਸੌਂਫ ਦਾ ਪਾਣੀ ਜਿਹੜਾ ਹੁੰਦਾ ਸ਼ਾਮ ਨੂੰ ਜੇ ਤੁਸੀਂ ਦੁੱਧ ਪੀਂਦੇ ਹੋ, ਤੁਹਾਨੂੰ ਲੱਗਦਾ ਤੁਸੀਂ ਥੋੜ੍ਹੇ ਜਿਹੇ ਭਾਰ ਤੁਹਾਡਾ ਜ਼ਿਆਦਾ ਆ, ਤਾਂ ਫਿਰ ਤੁਸੀਂ ਸ਼ਾਮ ਨੂੰ ਉਹਦੀ ਜਗ੍ਹਾ 'ਤੇ ਸੌਂਫ ਵਾਲਾ ਪਾਣੀ ਪੀ ਲਓ। ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਥੋੜ੍ਹਾ ਜਿਹਾ ਦੁੱਧ ਪਾ ਲਓ, ਜਿੱਦਾਂ ਕਿ ਕਲਰ ਚੇਂਜ ਹੋ ਜੇ ਉਹਦਾ। ਜੇ ਤੁਹਾਨੂੰ ਸੌਂਫ ਵਾਲਾ ਪਾਣੀ ਨਹੀਂ ਸਵਾਦ ਲੱਗਦਾ ਤੇ ਸੌਂਫ ਵਾਲਾ ਪਾਣੀ ਪੀ ਸਕਦੇ ਹੋ ਤੁਸੀਂ। ਉਹਦੇ ਨਾਲ ਤੁਹਾਡਾ ਭਾਰ ਦਾ ਵੀ ਫਰਕ ਪੈਂਦਾ ਹੈ ਤੇ ਤੁਹਾਡੀ ਪੇਟ ਦੀ ਜਿਵੇਂ ਕਹਿੰਦੇ ਸਫਾਈ ਵੀ ਹੁੰਦੀ ਰਹਿੰਦੀ ਹੈ ਨਾਲ ਦੀ ਨਾਲ। ਤੇ ਉਹ ਸੌਂਫ ਦਾ ਪਾਣੀ ਮੈਨੂੰ ਬਹੁਤ ਪਸੰਦ ਆ, ਮੈਂ ਬਹੁਤ ਪੀ ਲੈਂਦੀ ਹਾਂ। ਮੈਂ ਤਾਂ ਜਦੋਂ ਦਿਨੇ ਵੀ ਕਈ ਵਾਰ ਜੀ ਕਰੇ ਤਾਂ ਮੈਂ ਦਿਨੇ ਬਣਾ ਕੇ ਵੀ ਪੀ ਲਈਦੀ ਆ। ਲਓ ਜੀ, ਆਪਣਾ ਬਣ ਗਿਆ ਤੜਕਾ ਤੇ ਆਪਾਂ ਪਾ ਦੇਣਾ ਹੁਣ ਇਹਨੂੰ ਦਾਲ ਦੇ ਵਿੱਚ। ਤੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਮੈਦੇ ਨੂੰ ਅਵੋਇਡ ਕਰੋ। ਜੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਸੌਂਫ ਵਾਲਾ ਪਾਣੀ ਸਵੇਰ ਨੂੰ ਤੇ ਰਾਤ ਨੂੰ ਪੀ ਲਿਆ ਕਰੋ। ਜੇ ਤੁਸੀਂ ਸਵੇਰ ਨੂੰ ਪਾਣੀ ਨਹੀਂ ਪੀਂਦੇ, ਪਹਿਲਾਂ ਸਿੱਧੀ ਚਾਹ ਪੀਂਦੇ, ਤਾਂ ਉਹ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਆ ਕਰੋ। ਤੇ ਜੇ ਤੁਹਾਡੇ ਕੋਲ ਐਪਲ ਸਾਈਡਰ ਵਿਨੀਗਰ ਹੈਗਾ ਆ, ਐਪਲ ਸਾਈਡਰ ਵਿਨੀਗਰ ਹੁੰਦਾ, ਤੇ ਜੇ ਤੁਹਾਡੇ ਕੋਲ ਉਹ ਤੁਹਾਨੂੰ ਮਿਲ ਜਾਂਦਾ, ਆਮ ਹੀ ਮਿਲ ਜਾਂਦਾ ਵੈਸੇ, ਉਹ ਵੀ ਜਿੱਥੋਂ ਮਰਜ਼ੀ ਤੁਸੀਂ ਲੈ ਲਓ। ਤੇ ਫਿਰ ਤੁਸੀਂ ਉਹ ਵੀ ਸਵੇਰ ਨੂੰ ਉੱਠ ਕੇ ਤੁਸੀਂ ਉਹ ਪੀ ਸਕਦੇ ਹੋ, ਇੱਕ ਚਮਚਾ ਐਪਲ ਸਾਈਡਰ ਵਿਨੀਗਰ ਦਾ ਤੇ ਗਲਾਸ ਵੱਡਾ ਪਾਣੀ ਦਾ, ਉਹਦੇ ਵਿੱਚ ਮਿਕਸ ਕਰਕੇ ਪੀਣਾ, ਇਕੱਲਾ ਕਦੀ ਨਹੀਂ ਪੀਂਦੇ। ਪਾਣੀ ਦੇ ਵਿੱਚ ਮਿਕਸ ਕਰਕੇ ਉਹਨੂੰ ਪੀਤਾ ਜਾਂਦਾ ਹੈ। ਤੇ ਇੱਕ ਚਮਚਾ, ਇਹ ਵੀ ਨਹੀਂ ਮੈਂ ਅੱਗੇ ਹੋਈ ਸੀ ਗੱਲ, ਕਈ ਵਾਰ ਨਾ ਆਪਾਂ ਹੈਗੇ ਵਿੱਚੋਂ ਕਈ ਤੇ ਉਹ ਕਹਿੰਦੇ ਛੇਤੀ ਭਾਰ ਘੱਟ ਜੂਗਾ ਜਾਂ ਛੇਤੀ ਸਾਡੀ ਟੰਮੀ ਠੀਕ ਹੋ ਜੂ, ਤੇ ਅਸੀਂ ਜ਼ਿਆਦਾ ਪੀ ਲੈਂਦੇ ਹਾਂ। ਜੇ ਤੁਸੀਂ ਐਪਲ ਸਾਈਡਰ ਵਿਨੀਗਰ ਨੂੰ ਜ਼ਿਆਦਾ ਪਾ ਕੇ ਪੀਓਗੇ, ਜਿਵੇਂ ਇੱਕ ਚਮਚਾ ਕਹਿੰਦੇ ਹਾਂ, ਉੱਥੇ ਦੋ ਚਮਚੇ ਜਾਂ ਤਿੰਨ ਚਮਚੇ ਪਾ ਕੇ ਪੀਓਗੇ, ਤਾਂ ਉਹ ਤੁਹਾਨੂੰ ਪ੍ਰੋਬਲਮ ਵੀ ਖੜ੍ਹੀ ਕਰ ਸਕਦਾ। ਇਹੋ ਜਿਹੀ ਨਹੀਂ ਹੈਗੀ ਗੱਲ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਦੇਵੇ। ਉਹ ਇਹ ਹੈ ਵੀ ਲਾਲਚ ਨਹੀਂ ਕਰੀਦਾ। ਉਹ ਜਿੰਨਾ ਕੁ ਤੁਹਾਨੂੰ ਕੋਈ ਵੀ ਚੀਜ਼ ਕੋਈ ਦੱਸਦਾ, ਉਸ ਹਿਸਾਬ ਨਾਲ ਤੁਸੀਂ ਉਹਨੂੰ ਪੀਵੋ, ਉਸ ਹਿਸਾਬ ਨਾਲ ਉਹਨੂੰ ਖਾਵੋ।
ਤੇ ਜੇ ਤੁਸੀਂ ਉਹਨੂੰ ਕਹਿੰਦੇ ਵੀ ਚੱਲ ਜੀ ਜਲਦੀ ਠੀਕ ਹੋ ਜੂ, ਐਕਸਟਰਾ ਖਾ ਲੈਂਦੇ ਆ, ਤੇ ਉਹ ਤੁਹਾਡੇ ਲਈ ਮੋਰ ਨੁਕਸਾਨ ਕਰਦਾ ਆ। ਤੇ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਤੁਹਾਨੂੰ ਕਿਹਾ ਜਾਂਦਾ, ਕਿਸੇ ਨੇ ਦੱਸਿਆ ਜਾਂਦਾ, ਤੁਸੀਂ ਉਸ ਹਿਸਾਬ ਨਾਲ ਹੀ ਚੀਜ਼ ਨੂੰ ਲਿਆ ਕਰੋ। ਤੇ ਹੁਣ ਜਿਵੇਂ ਤੁਹਾਨੂੰ ਮੈਂ ਦੱਸਦੀ ਕਿ ਐਪਲ ਵਿਨੀਗਰ ਜਿਹੜਾ ਸਾਈਡਰ ਹੈਗਾ, ਉਹਦਾ ਇੱਕੋ ਹੀ ਚਮਚਾ ਇੱਕ ਗਲਾਸ ਦੇ ਪਾਣੀ ਦੇ ਵਿੱਚ ਪਾ ਕੇ ਪੀਤਾ ਜਾਂਦਾ ਸਵੇਰ ਨੂੰ। ਜੇ ਤੁਹਾਨੂੰ ਲੱਗਦਾ ਤੁਸੀਂ ਨਹੀਂ ਪੀ ਸਕਦੇ ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਜਦੋਂ ਤੁਸੀਂ ਰੋਟੀ ਬਣਾਉਂਦੇ ਹੋ, ਦਾਲ ਸਬਜ਼ੀ ਹੈ ਤੁਹਾਡੇ ਕੋਲੇ, ਕੋਈ ਦਾਲ ਬਣੀ ਹੋਈ ਹੈਗੀ ਆ, ਉਹਦੇ ਵਿੱਚ ਇੱਕ ਚਮਚਾ ਉਹਦੇ ਵਿੱਚ ਮਿਕਸ ਕਰ ਲਓ, ਐਂ ਕਰਕੇ ਵੀ ਖਾ ਸਕਦੇ ਹੋ ਤੁਸੀਂ। ਪਰ ਤੁਸੀਂ ਜੇ ਟਰਾਈ ਕਰਕੇ ਦੇਖੋ, ਬਹੁਤ ਵਧੀਆ ਚੀਜ਼ ਹੈਗੀ ਆ ਉਹ, ਪਰ ਜੇ ਤੁਸੀਂ ਉਹਨੂੰ ਜ਼ਿਆਦਾ ਖਾਓ ਤਾਂ ਨੁਕਸਾਨ ਵੀ ਕਰੇਗੀ। ਉਹਨੂੰ ਬਸ ਲਿਮਟ ਦਾ ਹੁੰਦਾ, ਇੱਕ ਦਿਨ 'ਚ ਇੱਕ ਚਮਚਾ ਤੁਹਾਡੇ ਲਈ ਐਨਫ ਹੁੰਦਾ ਆ ਸਰੀਰ ਨੂੰ ਠੀਕ ਰੱਖਣ ਲਈ, ਜ਼ਿਆਦਾ ਨਹੀਂ, ਇੱਕ ਚਮਚਾ ਬਸ। ਆਪਣੀ ਬਣ ਗਈ ਦਾਲ। ਉਹ ਗੈਸ ਕਦੋਂ ਬੰਦ ਕਰਤਾ ਪਤਾ ਹੀ ਨਹੀਂ ਲੱਗਿਆ, ਗੱਲਾਂ 'ਚ ਇੰਨੀ ਬਿਜ਼ੀ ਹੋ ਜਾਂਦੀ, ਚੇਤੇ ਭੁੱਲ ਜਾਂਦਾ ਗੈਸ ਵੀ ਬੰਦ ਕਰਤਾ। ਹੁਣ ਆਪਾਂ ਬਣਾਈ ਦਾਲ ਤੇ ਇਹਦੇ ਨਾਲ ਖਾਵਾਂਗੇ, ਪਤਾ ਨਹੀਂ ਰੋਟੀ ਬਣਾਉਂਦੇ ਆ, ਕਾਹਾ ਖਾਂਦੇ ਆ। ਤੇ ਪਿਆਜ਼ ਮੇਰਾ ਕੱਟਿਆ ਪਿਆ, ਉਹਨੂੰ ਪਾਣੀ 'ਚ ਪਾ ਕੇ ਰੱਖਤਾ ਆ। ਜਿਹੜਾ ਪਿਆਜ਼ ਜੇ ਤੁਹਾਡੇ ਜ਼ਿਆਦਾ ਕੌੜੇ ਪਿਆਜ਼ ਆ, ਉਹਨੂੰ ਠੰਡੇ ਪਾਣੀ 'ਚ ਲਾਈਕ ਜੇ ਤੁਸੀਂ ਬਰਫ਼ ਵਾਲੇ ਪਾਣੀ 'ਚ ਉਹਨੂੰ ਜ਼ਿਆਦਾ ਪਾ ਦਿੰਦੇ ਹੋ ਤਾਂ ਉਹਦੀ ਕੜਤਨ ਚੱਕੀ ਜਾਂਦੀ ਹੈ। ਤੁਸੀਂ ਬਰਫ਼ ਵਾਲੇ ਪਾਣੀ 'ਚ ਪਾ ਕੇ ਉਹਨੂੰ ਰੱਖ ਦਿਓ। ਜਿਹੜਾ ਆਪਾਂ ਪਿਆਜ਼ ਖਾਣਾ ਹੁੰਦਾ ਰੋਟੀ ਨਾਲ, ਪਿਆਜ਼ ਵੀ ਖਾਣਾ ਚਾਹੀਦਾ ਆਪਾਂ ਨੂੰ ਰੋਟੀ ਦੇ ਨਾਲ, ਹੈਲਦੀ ਆ, ਪਰ ਕੋਸ਼ਿਸ਼ ਕਰਿਆ ਕਰੋ ਕਿ ਹਾਂ ਮੈਦੇ ਨੂੰ ਛੱਡ ਕੇ ਬਾਕੀ ਚੀਜ਼ਾਂ, ਜਿਵੇਂ ਹੁਣ ਆਹ ਦਾਲ ਹੋ ਗਈ, ਦਾਲ ਦੀ ਕੌਲੀ ਵੱਧ ਖਾ ਲਓ, ਦਹੀਂ ਲੈ ਲਓ, ਸਭ ਤੋਂ ਬੈਸਟ ਹੈਗਾ ਦਹੀਂ ਤੁਹਾਡਾ ਬ੍ਰੇਕਫਾਸਟ ਦੇ ਵਿੱਚ। ਸਵੇਰ ਨੂੰ ਬ੍ਰੇਕਫਾਸਟ ਤੁਸੀਂ ਦਹੀਂ ਲੈ ਲਓ, ਉਹਦੇ ਵਿੱਚ ਕੋਈ ਫਰੂਟ ਪਾ ਲਓ, ਕੋਈ ਵੀ ਫਰੂਟ ਪਾ ਸਕਦੇ ਹੋ ਤੁਸੀਂ। ਨਹੀਂ ਫਰੂਟ ਹੈਗਾ ਤਾਂ ਨਟ ਹੋਣੇ, ਕੋਈ ਨਾ ਕੋਈ ਤਾਂ ਨਟ ਆਪਣੇ ਘਰਾਂ 'ਚ ਹੁੰਦਾ ਹੀ ਆ, ਕੋਈ ਵੀ ਥੋੜ੍ਹੇ ਜਿਹੇ ਨਟ ਪਾ ਲਓ ਤੇ ਤੁਸੀਂ ਉਹ ਖਾ ਸਕਦੇ ਹੋ ਸਵੇਰ ਨੂੰ ਬ੍ਰੇਕਫਾਸਟ। ਜਾਂ ਤੁਸੀਂ ਬ੍ਰੇਕਫਾਸਟ ਜਿਹੜਾ ਹੁੰਦਾ ਭੁੱਜੇ ਹੋਏ ਛੋਲੇ ਲੈ ਲਓ ਥੋੜ੍ਹੇ ਜਿਹੇ, ਤੇ ਜੇ ਤੁਹਾਡੇ ਕੋਲੇ ਖੰਜੂਰਾਂ ਮਿਲ ਜਾਂਦੀਆਂ, ਡੇਟਸ ਜਿਹਨੂੰ ਕਹਿੰਦੇ ਆਪਾਂ ਡੇਟਸ, ਉਹ ਹੈਗੀਆਂ ਤਾਂ ਤੁਸੀਂ ਦੋ ਲੈ ਲਓ, ਥੋੜ੍ਹੇ ਜਿਹੇ ਤੁਸੀਂ ਛੋਲੇ ਭੁੱਜੇ ਹੋਏ ਲੈ ਲਓ ਤੇ ਵਿੱਚ ਇੱਕ ਬਨਾਨਾ ਪਾ ਲਓ ਤੇ ਥੋੜ੍ਹਾ ਜਿਹਾ ਦੁੱਧ ਪਾਉਣਾ ਦੁੱਧ ਪਾ ਲਓ, ਪਾਣੀ ਪਾਉਣਾ ਪਾ ਲਓ, ਉਹਨੂੰ ਚੰਗੀ ਤਰ੍ਹਾਂ ਬਣਾ ਲਓ। ਇੰਨੀ ਟੇਸਟੀ ਸਮੂਦੀ ਬਣਦੀ ਆ ਨਾ ਸਵੇਰ ਦਾ ਬ੍ਰੇਕਫਾਸਟ, ਬਹੁਤ ਟੇਸਟੀ। ਨਾਲੇ ਦੇਖ ਲਓ ਆਪਾਂ ਨੂੰ ਛੋਲੇ ਆਮ ਹੀ ਮਿਲ ਜਾਂਦੇ, ਬਨਾਨੇ ਵੀ ਆਮ ਹੀ ਘਰਾਂ 'ਚ ਹੁੰਦੇ ਆ ਨਾ। ਤੁਸੀਂ ਉਹਦੀ ਸਮੂਦੀ ਬਣਾ ਕੇ ਦਿਓ, ਮੈਂ ਉਹਨੂੰ ਤੁਹਾਨੂੰ ਰੈਸਪੀ ਬਣਾ ਕੇ ਦਿਖਾਉਂਗੀ ਕਿਸੇ ਦਿਨ ਨਾ। ਤੇ ਆਪਾਂ ਬਣਾਉਂਦੇ ਤਾਂ ਹੈਗੇ ਆ, ਇੱਕ ਦਿਨ ਛੱਡ ਕੇ ਆਪਾਂ ਬਣਾਉਂਦੇ ਆ, ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਸੇ ਦਿਨ, ਤੇ ਫਿਰ ਤੁਸੀਂ ਦੇਖੋ ਕਿ ਕਿੰਨੀ ਸਵਾਦ। ਪਰ ਉਹਦਾ ਇਹ ਹੈ ਕਿ ਉਹ ਇੰਨੀ ਹੈਲਥੀ ਹੁੰਦੀ ਹੈ, ਤੁਹਾਨੂੰ ਸਾਰੇ ਦਿਨ ਲਈ ਤੁਹਾਨੂੰ ਪ੍ਰੋਟੀਨ ਵਗੈਰਾ ਕਵਰ ਕਰ ਜਾਂਦੀ ਆ। ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੇ ਤੁਸੀਂ ਇਹ ਟਰਾਈ ਕਰਕੇ ਦੇਖਿਓ। ਚਲੋ ਜੀ, ਹੁਣ ਮੇਰੀ ਦਾਲ ਵੀ ਬਣ ਗਈ ਤੇ ਸਾਡਾ ਜਿਨ੍ਹਾਂ ਨੇ ਆਉਣਾ ਸੀ ਉਹ ਤਾਂ ਹਜੇ ਤੱਕ ਆਏ ਨਹੀਂ, ਤੇ ਮੈਂ ਕਿਹਾ ਸੀ ਤੁਹਾਨੂੰ ਉਹਨਾਂ ਨਾਲ ਗੱਲਾਂ ਕਰਾਉਂਗੀ, ਪਰ ਉਹ ਹਜੇ ਤੱਕ ਪਹੁੰਚੇ ਕੋਈ ਨਹੀਂ। ਤੇ ਆਪਾਂ ਦੇਖਦੇ ਜਦੋਂ ਆਉਂਦੇ ਆ।
ਚਲੋ ਜੀ, ਹੁਣ ਮੇਰੀ ਦਾਲ ਬਣ ਗਈ ਤੇ ਹੁਣ ਤੇ ਤੁਸੀਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਮੈਨੂੰ ਵੀ ਹੋਰ ਹੌਸਲਾ ਬਣਦਾ ਰਹੇ ਕਿ ਤੁਸੀਂ ਮੈਨੂੰ ਲਾਈਕ ਕਰਦੇ ਹੋ, ਮੇਰੀ ਗੱਲਾਂ ਸੁਣਦੇ ਹੋ ਤੇ ਮੈਂ ਹੋਰ ਵੀ ਵਧੀਆ ਵਧੀਆ ਤੁਹਾਡੇ ਨਾਲ ਟੌਪਿਕ ਲੈ ਕੇ ਤੁਹਾਡੇ ਨਾਲ ਗੱਲਾਂ ਕਰਾਂ। ਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਹੈਗੀ ਸੀਗੀ ਯੂਕੇ ਦੀ ਲਾਈਫ ਅੱਜ ਦੀ, ਵੀ ਸਾਰਾ ਦਿਨ ਕੰਮ ਤੋਂ ਘਰੇ, ਘਰੋਂ ਕੰਮ ਤੇ ਚਲੋ, ਤੇ ਕਦੇ ਕਦੇ ਜਿੱਦੇ ਕਿਤੇ ਛੁੱਟੀ ਦਾ ਦਿਨ ਹੋਵੇ, ਛੁੱਟੀ ਵੀ ਇਦਾਂ ਦੀ ਕਿਹੜੀ ਹੁੰਦੀ, ਉਹੀ ਹੁੰਦੀ ਹੈ ਕਿ ਚਲੋ ਜੀ ਆਪਾਂ ਫਲਾਣਾ ਕਿਸੇ ਦੇ ਘਰ ਜਾ ਕੇ ਆਉਣਾ ਜਾਂ ਆਪਾਂ ਕਿਤੇ ਜਾਣਾ, ਹਨਾ, ਇਦਾਂ ਦੇ ਕੋਈ ਨਾ ਕੋਈ ਕੰਮ ਹੁੰਦੇ ਆ ਤੇ ਇਸ ਕਰਕੇ ਆਪਾਂ ਛੁੱਟੀ ਕਰ ਲੈਂਦੇ ਹਾਂ, ਨਹੀਂ ਤਾਂ ਆਮ ਜ਼ਿਆਦਾ ਕੰਮਾਂ ਵਾਲਿਆਂ ਦਾ ਤਾਂ ਇਹੀ ਹਾਲ ਆ, ਜਿਨ੍ਹਾਂ ਦਾ ਸਪੈਸ਼ਲੀ ਜਿਨ੍ਹਾਂ ਦਾ ਤੁਹਾਡਾ ਆਪਣਾ ਬਿਜ਼ਨਸ ਹੁੰਦਾ ਉਹਨਾਂ ਦੇ ਕੋਲੇ। ਤੇ ਹੁਣ ਆਪਾਂ ਅੱਜ ਦਾ ਬਲੌਗ ਆਪਾਂ ਇੱਥੇ ਤੱਕ ਹੀ ਰੱਖਦੇ ਹਾਂ, ਬੜਾ ਲੰਬਾ ਮੈਂ ਨਹੀਂ ਕਰਦੀ। ਤੇ ਆਪਾਂ ਹੁਣ ਮਿਲਾਂਗੇ ਕੱਲ ਨੂੰ। ਕੱਲ ਨੂੰ ਤੁਹਾਨੂੰ ਦੱਸਦੀ ਹਾਂ ਕਿੱਥੋਂ ਦੀ ਮੈਂ ਤੁਹਾਨੂੰ ਸੈਰ ਕਰਾਉਣੀ ਤੇ ਕਿੱਧਰ ਨੂੰ ਤੁਹਾਨੂੰ ਲੈ ਕੇ ਜਾਊਂ ਆਪਣੇ ਨਾਲ ਤੇ ਗੇੜਾ ਗੂੜਾ ਕਢਾਉਂਗੀ ਯੂਕੇ ਦੀ ਲਾਈਫ ਦਾ ਵਿੱਚ ਤੇ ਕੀ ਕੀ ਚੱਲਦਾ ਆ। ਤੇ ਬਸ ਆਹੀ ਕੁਛ, ਯੂਕੇ ਦੀ ਲਾਈਫ ਇੰਨੀ ਬਿਜ਼ੀ ਆ ਨਾ, ਮੇਰੀ ਇਕੱਲੀ ਦੀ ਬਿਜ਼ੀ ਨਹੀਂ, ਸਾਰੀ ਦੁਨੀਆ ਜਿਹੜੇ ਯੂਕੇ ਦੇ ਵਿੱਚ ਬਾਹਰਲੀਆਂ ਕੰਟਰੀਆਂ ਸਭ ਦੀ ਲਾਈਫ ਬਿਜ਼ੀ ਹੈ। ਤੇ ਮੇਰੇ ਵੱਲੋਂ ਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਆਪਾਂ ਮਿਲਾਂਗੇ ਕੱਲ ਨੂੰ ਨਵੇਂ ਬਲੌਗ ਦੇ ਵਿੱਚ।
ਨਹੀਂ ਆਣਾ।
ਆ ਦੇ ਆ ਠੰਡਾ ਕਰਕੇ ਦਿੰਦੀ ਆ। ਆ ਦੇਖ, ਇੰਨੀ ਢਿੱਡੀ ਨਾ ਭੁੱਖੀ ਲੱਗਦੀ ਆ ਹੁਣ, ਜਿਹੜਾ ਫਟਾਫਟ ਬੰਦਾ ਭੱਜਿਆ ਖਾਣ ਤੇ ਨਹੀਂ ਇਹਦੀਆਂ ਮੈਨੂੰ ਮਿੰਨਤਾਂ ਕਰਨੀਆਂ ਪੈਂਦੀਆਂ ਖਾਣ। ਆ ਲੈ ਪੁੱਤ, ਆ ਛੇ ਇੱਥੇ ਰੱਖ ਦੋ। Yummy yummy.
ਉਹ ਵੀ ਦਿੱਤਾ ਤੈਨੂੰ।
ਉਹ ਤੇ ਪਲੇਟ 'ਚ ਰੱਖ ਕੇ ਦੀ। ਆ ਲੈ, ਪਲੇਟ 'ਚ ਰੱਖ।